ਤੁਸੀਂ ਗੱਲ ਕਹੀ ਹੈ, ਉਹ ਗੱਲ ਬੜੀ ਪੰਜਾਬ ਤੇ ਟੁੱਭਦੀ ਹੈ ਤੇ ਸਾਨੂੰ ਉਹ ਚਿੰਤਾ ਦੇ ਵਿੱਚ ਵੀ ਲੈ ਕੇ ਜਾਂਦੀ ਹੈ ਕਿ ਪੰਜਾਬ ਇੱਕ ਰੁੜ੍ਹਦੀ ਹੋਈ ਕਿਸ਼ਤੀ ਆ, ਉਹ ਕਿਸ਼ਤੀ ਪਤਾ ਨਹੀਂ ਕਿੱਥੇ ਜਾਊਗੀ ਕਿਉਂਕਿ ਸਾਡੇ ਕੋਲ ਕੋਈ ਮਲਾਹ ਨਹੀਂ ਹੈ। ਕਿਉਂ ਮਹਿਸੂਸ ਕੀਤਾ ਤੁਸੀਂ ਜੀ?
ਦੇਖੋ, ਗੱਲ ਇਹ ਹੈ, ਮੁੱਢ ਕਦੀਮੋਂ
ਜੀ
ਜੇ ਇਸ ਮਿੱਟੀ ਦਾ ਇਤਿਹਾਸ ਦੇਖੀਏ ਤਾਂ ਇਸ ਮਿੱਟੀ ਦੀ ਜਿਹੜੀ ਖੁਸ਼ਬੂ ਹੈ, ਉਹਨੇ ਬਿਹਤਰੀਨ ਲੋਕ ਪੈਦਾ ਕੀਤੇ ਹੈ।
ਜੀ।
ਔਰ ਸਾਡਾ ਖੂਬਸੂਰਤ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਔਰ ਪੰਜਾਬੀਆਂ ਨੇ ਆਪਣੀ ਬਾਹਾਂ ਦੀ ਕੁੱਵਤ ਨਾਲ ਸਾਰੀ ਦੁਨੀਆ 'ਚ ਆਪਣਾ ਬੋਲਬਾਲਾ ਕੀਤਾ ਹੈ। ਤੇ ਪੰਜਾਬੀਆਂ ਦੀ ਇਹ ਮਿਹਨਤ ਤੇ ਸਿਦਕ ਹੈ ਕਿ ਅੱਜ ਸਾਰੀ ਦੁਨੀਆ 'ਚ ਨਿਸ਼ਾਨ ਸਾਹਿਬ ਝੂਲਦੇ ਹੈ।
ਜੀ।
ਤੇ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਚਲੇ ਜਾਓ, ਪੰਜਾਬੀ ਤੇ ਪੰਜਾਬੀਅਤ ਜਿਹੜੀ ਹੈ ਉਹ ਮਾਣਾਮੱਤੀ ਕੌਮ ਦੇ ਨਾਂ ਨਾਲ ਜਾਣੀ ਜਾਂਦੀ ਹੈ। ਔਰ ਪੰਜਾਬ ਜਿਹੜਾ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਹਿੰਦੁਸਤਾਨ ਦੇ ਮੱਥੇ ਦਾ ਚੰਨ ਬਣ ਕੇ ਰਿਹਾ।
ਜੀ
ਇੱਥੋਂ ਦੀ ਪੈਦਾਵਾਰ, ਇੱਥੋਂ ਦੇ ਸੂਰਮੇ, ਇੱਥੋਂ ਦੇ ਪਹਿਲਵਾਨ, ਇੱਥੋਂ ਦੇ ਖਿਡਾਰੀ ਤੇ ਇੱਥੋਂ ਦੇ ਫੌਜੀ ਜਵਾਨ, ਜੋ ਵੀ ਜਿਸ ਪਾਸੇ ਤੁਸੀਂ ਨਜ਼ਰ ਮਾਰੋ, ਬਹੁਤ ਵੱਡੀ ਜਿਹੜੀ ਘਾਲਣਾ ਘਾਲ ਕੇ, ਬਹੁਤ ਵੱਡਾ ਆਪਣਾ ਹਿੱਸਾ ਪਾ ਕੇ ਇਸ ਮੁਲਕ ਨੂੰ ਅੱਗੇ ਲਿਜਾਣ ਵਿੱਚ ਪੰਜਾਬੀਆਂ ਦਾ ਯੋਗਦਾਨ ਰਿਹਾ ਹੈ ਔਰ ਪੰਜਾਬੀਆਂ ਦਾ ਸਿਰ ਹੈ ਜਿਹੜਾ ਹਮੇਸ਼ਾ ਉੱਚਾ ਰਿਹਾ। ਪਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ।
ਜੀ ਜੀ
ਲੋਕ ਪੈਦਾ ਕੀਤੇ ਹੈ ਔਰ ਸਾਡਾ ਖੂਬਸੂਰਤ ਇਤਿਹਾਸ ਹੈ, ਗੌਰਵਮਈ ਇਤਿਹਾਸ ਹੈ, ਔਰ ਪੰਜਾਬੀਆਂ ਨੇ ਆਪਣੀ ਬਾਹਾਂ ਦੀ ਕੁੱਵਤ ਨਾਲ ਸਾਰੀ ਦੁਨੀਆ 'ਚ ਆਪਣਾ ਬੋਲਬਾਲਾ ਕੀਤਾ ਹੈ।
ਜੀ।
ਤੇ ਪੰਜਾਬੀਆਂ ਦੀ ਇਹ ਮਿਹਨਤ ਤੇ ਸਿਦਕ ਹੈ ਕਿ ਅੱਜ ਸਾਰੀ ਦੁਨੀਆ 'ਚ ਨਿਸ਼ਾਨ ਸਾਹਿਬ ਝੂਲਦੇ ਹੈ।
ਜੀ।
ਤੇ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਚਲੇ ਜਾਓ, ਪੰਜਾਬੀ ਤੇ ਪੰਜਾਬੀਅਤ ਜਿਹੜੀ ਹੈ ਉਹ ਮਾਣਾਮੱਤੀ ਕੌਮ ਦੇ ਨਾਂ ਨਾਲ ਜਾਣੀ ਜਾਂਦੀ ਹੈ। ਔਰ ਪੰਜਾਬ ਜਿਹੜਾ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਹਿੰਦੁਸਤਾਨ ਦੇ ਮੱਥੇ ਦਾ ਚੰਨ ਬਣ ਕੇ ਰਿਹਾ।
ਜੀ
ਇੱਥੋਂ ਦੀ ਪੈਦਾਵਾਰ, ਇੱਥੋਂ ਦੇ ਸੂਰਮੇ, ਇੱਥੋਂ ਦੇ ਪਹਿਲਵਾਨ, ਇੱਥੋਂ ਦੇ ਖਿਡਾਰੀ ਤੇ ਇੱਥੋਂ ਦੇ ਫੌਜੀ ਜਵਾਨ, ਜੋ ਵੀ ਜਿਸ ਪਾਸੇ ਤੁਸੀਂ ਨਜ਼ਰ ਮਾਰੋ, ਬਹੁਤ ਵੱਡੀ ਜਿਹੜੀ ਘਾਲਣਾ ਘਾਲ ਕੇ, ਬਹੁਤ ਵੱਡਾ ਆਪਣਾ ਹਿੱਸਾ ਪਾ ਕੇ ਇਸ ਮੁਲਕ ਨੂੰ ਅੱਗੇ ਲਿਜਾਣ ਵਿੱਚ ਪੰਜਾਬੀਆਂ ਦਾ ਯੋਗਦਾਨ ਰਿਹਾ ਔਰ ਪੰਜਾਬੀਆਂ ਦਾ ਸਿਰ ਹੈ ਜਿਹੜਾ ਹਮੇਸ਼ਾ ਉੱਚਾ ਰਿਹਾ। ਪਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਨੂੰ ਕਿਸੇ ਦੀ ਨਜ਼ਰ ਲੱਗ ਗਈ।
ਜੀ ਜੀ ਜੀ
ਅਸੀਂ ਇੱਕ ਦੂਜੇ ਨੂੰ ਮਿਹਣੋ ਕਮੇਣੀ ਹੋਣ ਤੇ ਹੋ ਗਏ। ਕੋਈ ਕਹਿੰਦਾ ਅਕਾਲੀਆਂ ਪੰਜਾਬ ਬਰਬਾਦ ਕਰਤਾ, ਕੋਈ ਕਹਿੰਦਾ ਕਾਂਗਰਸ ਨੇ ਕਰਤਾ, ਕੋਈ ਅੱਜ ਕਹਿੰਦਾ aam aadmi party ਨੇ ਕਰਤਾ, ਕੋਈ ਕਿਸੇ ਦਾ ਨਾਂ ਲੈਂਦਾ, ਕੋਈ ਕਿਸੇ ਦਾ ਨਾਂ।
ਜੀ।
ਮੇਰਾ ਇਹ ਕਹਿਣਾ ਹੈ ਵੀ ਇਹ ਗੱਲ ਤਾਂ ਸੱਚੀ ਹੈ ਕਿ ਆਪਾਂ ਪੰਜਾਬ ਨੂੰ ਢਾਹ ਲਾਤੀ ਤੇ ਇਸ ਹਮਾਮ ਮੇ ਸਭ ਨੰਗੇ,
ਕਿੰਨੇ ਵੱਧ ਲਾਈ, ਕਿੰਨੇ ਘੱਟ ਲਾਈ ਹੈ, ਢਾਲ ਉਹ ਵੱਖਰਾ ਸਵਾਲ
ਇਹ ਵੱਖਰਾ ਸਵਾਲ ਹੈ, ਇਹ ਵੱਖਰਾ ਸਵਾਲ ਹੈ। ਕੀ ਇਹ ਸੱਚ ਨਹੀਂ ਕਿ ਮਜਬੂਰੀ ਬਸ ਪੰਜਾਬ ਦੇ ਲੱਖਾਂ ਨੌਜਵਾਨਾਂ ਨੂੰ ਅੱਜ ਬਾਹਰ ਜਾਣਾ ਪੈ ਗਿਆ ਰੁਜ਼ਗਾਰ ਦੀ ਤਲਾਸ਼ 'ਚ? ਕੀ ਇਹ ਸੱਚ ਨਹੀਂ ਕਿ ਅੱਜ ਕੈਂਸਰ ਵਰਗੀ ਭਿਆਨਕ ਬਿਮਾਰੀ ਨੇ ਪੰਜਾਬ ਦੇ ਬਹੁਤ ਬੜੇ ਖੇਤਰ ਨੂੰ ਘੇਰ ਲਿਆ? ਕੀ ਇਹ ਸੱਚ ਨਹੀਂ ਕਿ ਅੱਜ ਪਾਣੀ ਦਾ ਪੱਧਰ ਇੰਨਾ ਡੂੰਘਾ ਚਲਾ ਗਿਆ ਕਿ ਬਹੁਤ ਸਾਰੇ ਜਿਹੜੇ ਬਲਾਕ ਨੇ ਸਾਡੇ, ਡਿਵੈਲਪਮੈਂਟ ਬਲਾਕ ਨੇ ਪੰਜਾਬ ਦੇ, ਉਹਨਾਂ ਨੂੰ ਇਹਨਾਂ ਨੇ ਬਲੈਕ ਘੋਸ਼ਿਤ ਕੀਤਾ ਮਹਿਕਮੇ ਨੇ ਕਿ ਇੱਥੇ ਫਰਦਰ ਪਾਣੀ ਜਿਹੜਾ ਨਾ ਇੱਥੋਂ ਕੱਢਿਆ ਜਾਵੇ।
ਕਿ ਜਦੋਂ ਡਾਰਕ ਬਲੈਕ, ਬਿਲਕੁਲ
ਔਰ ਇਹ ਵੀ ਸੱਚ ਹੈ ਕਿ ਬੇਸ਼ੁਮਾਰ ਕਰਜ਼ੇ ਦੀ ਜਿਹੜੀ ਪੰਡ ਹੈ, ਸਾਡੀ ਜਿੰਨੀ ਕਮਾਈ ਹੈ ਪੰਜਾਬ ਦੀ, ਉਹ ਸਾਰੀ ਨੂੰ ਇੱਕ ਪਾਸੇ ਰੱਖ ਲਈਏ ਤਾਂ ਉਹ ਕਰਜ਼ੇ ਦੀ ਪੰਡ ਦਾ ਜਿਹੜਾ ਵਿਆਜ ਹੈ ਉਹ ਵੀ ਅੱਜ ਮੁੜਦਾ ਨਹੀਂ। ਤੇ ਜੇ ਕਰਜ਼ੇ ਦੀ ਵਿਆਜ ਦੀ ਪੰਡ ਜਿਹੜੀ ਹੈ ਉਹਦੇ ਨਾਲ ਅਸੀਂ ਇਨਕਮ ਦੇ ਨਾਲ ਉਹਦਾ ਵਿਆਜ ਨਹੀਂ ਮੋੜ ਸਕਦੇ, ਤਾਂ ਨਵਾਂ ਇਨਫਰਾਸਟ੍ਰਕਚਰ ਕਿੱਥੋਂ ਬਣੂਗਾ, ਨਵੀਆਂ ਚੀਜ਼ਾਂ ਕਿੱਥੋਂ ਆਉਣਗੀਆਂ, ਪੰਜਾਬ ਕਿਹੜੇ ਪਾਸੇ ਜਾਏਗਾ? ਔਰ ਮੈਂ ਇਹ ਗੱਲ ਵੀ ਹੈ ਕਿ ਪੰਜਾਬੀਆਂ ਦੀ ਜ਼ਿੰਮੇਵਾਰੀ, ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਦੇ ਨਾਲ ਹੈ, ਇਹ ਕਦੇ ਨਹੀਂ ਹੋ ਸਕਦਾ ਕਿ ਪਾਕਿਸਤਾਨ ਸਾਡਾ ਦੋਸਤ ਹੋ ਜਾਏ, ਇਹ ਕਦੇ ਨਹੀਂ ਹੋ ਸਕਦਾ ਕਿ ਚੀਨ ਸਾਡਾ ਦੋਸਤ ਹੋ ਜਾਏ।
ਜੀ
ਇਹ ਗੁਆਂਢੀ ਮੁਲਕ ਨੇ, ਇਹ ਹਮੇਸ਼ਾ ਚਾਹਣਗੇ ਕਿ ਪੰਜਾਬ ਦੇ ਵਿੱਚ ਅਫੜਾ ਦਫੜੀ ਰਹੇ, ਮੁਲਕ ਦੇ ਵਿੱਚ ਇਨਸਟੇਬਿਲਟੀ ਰਹੇ, ਔਰ ਇੱਥੇ ਜੋ ਵੀ ਉਹ ਮਾੜੀ ਮੋਟੀ ਮਿਸਚਿਫ ਕਰ ਸਕਦੇ ਆ ਉਹ ਹਮੇਸ਼ਾ ਕਰਦੇ ਆ। ਤੇ ਜੇ ਗੁਆਂਢੀ ਮੁਲਕ ਜਾਂ ਜਿਹੜੇ ਹੋਰ ਲੋਕ ਐਸੀ ਸ਼ਰਾਰਤ ਕਰਦੇ ਆ ਤਾਂ ਪੰਜਾਬੀਆਂ ਦੀ ਵੀ ਬਹੁਤ ਬੜੀ ਜ਼ਿੰਮੇਵਾਰੀ ਬਣਦੀ ਹੈ। ਔਰ ਉਸ ਜ਼ਿੰਮੇਵਾਰੀ ਦੇ ਵਿੱਚ ਵੈਸੇ ਤਾਂ ਸਮਾਜ ਦੇ ਸਾਰੇ ਤਬਕਿਆਂ ਦੀ ਜ਼ਿੰਮੇਵਾਰੀ ਹੁੰਦੀ ਹੈ, ਸਮਾਜ ਨੂੰ ਅਗਰ ਠੀਕ ਕਰਨਾ ਹੈ ਤਾਂ ਜ਼ਿੰਮੇਵਾਰੀ ਸਭ ਦੀ ਹੈ। ਇੱਥੇ ਐਜੂਕੇਸ਼ਨਿਸਟ ਦੀ ਵੀ ਜ਼ਿੰਮੇਵਾਰੀ ਹੈ, ਡਾਕਟਰ ਦੀ ਵੀ ਜ਼ਿੰਮੇਵਾਰੀ ਹੈ, ਵਕੀਲ ਦੀ ਜ਼ਿੰਮੇਵਾਰੀ ਹੈ, ਵਪਾਰੀ ਦੀ ਜ਼ਿੰਮੇਵਾਰੀ ਹੈ, ਜੁਡੀਸ਼ਰੀ ਦੀ ਜ਼ਿੰਮੇਵਾਰੀ ਹੈ। ਲੇਕਿਨ ਕੁੱਲ ਮਿਲਾ ਕੇ ਆਖਰ ਦੇ ਵਿੱਚ ਸਭ ਤੋਂ ਬੜੀ ਜਿਹੜੀ ਜ਼ਿੰਮੇਵਾਰੀ ਹੈ ਉਹ ਪੋਲੀਟੀਕਲ ਲੀਡਰਸ਼ਿਪ ਦੀ ਹੁੰਦੀ ਹੈ। ਪੋਲੀਟੀਕਲ ਲੀਡਰਸ਼ਿਪ ਜਿਹੜੀ ਹੈ ਰਾਹ ਦਸੇਰਾ ਹੁੰਦੀ ਹੈ, ਉਹਨੇ ਰਾਹ ਦੱਸਣਾ।
ਤੇ ਸਾਨੂੰ ਕਿਉਂ ਨਹੀਂ ਲੱਭਦੇ ਜੀ ਪੰਜਾਬ ਵਾਸਤੇ ਮਲਾਹ ਚੰਗੇ ਜੀ?
ਹਾਂ, ਇਹ ਇਸ ਗੱਲ ਦੀ ਕਮੀ ਆਈ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਉਹ ਮੈਂ ਤਾਂ ਕਹੂੰਗਾ ਕਿ ਵਿੱਚ ਚੰਗੇ ਵੀ ਬਹੁਤ ਨੇ ਲੋਕ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਮਾੜੇ ਨੇ ਜਾਂ ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਦੂਰਦਰਸ਼ੀ ਨੇ, ਪਰ ਇੱਕ ਬਹੁਤ ਵੱਡਾ ਜਿਹੜਾ ਐਲੀਮੈਂਟ ਹੈ ਉਹ ਉਹਨਾਂ ਲੋਕਾਂ ਦਾ ਵੀ ਆ ਗਿਆ ਜਿਹੜੇ ਕੇਵਲ ਤੇ ਕੇਵਲ ਮਤਲਬ ਪ੍ਰਸਤੀ ਤੱਕ ਹੈ, ਕੇਵਲ ਤੇ ਕੇਵਲ ਆਪਣੇ ਜਿਹੜੇ ਸਵਾਰਥ ਹੈ ਉਹਨਾਂ ਨੂੰ ਸਾਧਣ ਤੱਕ ਰਹਿ ਗਏ ਕਿ ਮੇਰਾ ਸਵਾਰਥ ਪੂਰਾ ਹੋ ਜਾਏ। ਕੀ ਕਰੋਗੇ ਸਰਕਾਰ ਬਣਾ ਕੇ, ਪਾਰਟੀ ਕੋਈ ਹੋਵੇ, ਜੋ ਅੱਜ ਪੰਜਾਬ ਦੀ ਹਾਲਤ ਹੈ, ਕਿਸੇ ਦੀ ਸਰਕਾਰ ਬਣ ਜਾਏ, ਅਕਾਲੀਆਂ ਦੀ ਬਣ ਜਾਏ, ਕਾਂਗਰਸ ਦੀ ਬਣ ਜਾਏ, ਕਿਸੇ ਦੀ ਬਣ ਜਾਏ, ਕੀ ਕਰੋ? ਜੇ ਪੰਜਾਬ ਉਜੜ ਰਿਹਾ ਹੈ ਤੇ ਅਸੀਂ ਬਸ ਕੇ ਕੀ ਲੈਣਾ? ਤੇ ਪੰਜਾਬ ਦੀ ਕਿਸ਼ਤੀ ਤਾਂ ਛੱਲਾਂ ਮਾਰਦੇ ਦਰਿਆ 'ਚ ਰੁੜਦੀ ਜਾ ਰਹੀ ਹੈ ਤੇ ਆਪਾਂ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਇੱਕ ਦੂਏ ਦੇ ਗਲ ਨੂੰ ਪਏ ਆ। ਤੇ ਜਿਹੜਾ ਨੈਰੇਟਿਵ ਸੈੱਟ ਹੋਣਾ ਚਾਹੀਦਾ ਅੱਜ ਪੰਜਾਬ ਦਾ ਉਸ ਪਾਸੇ ਤਾਂ ਕਿਸੇ ਦਾ ਗੱਲ ਹੀ ਨਹੀਂ ਕੋਈ।
ਜੀ, ਨਹੀਂ ਚਲੋ ਵੱਖਰੀ ਗੱਲ ਕਿ ਪੰਜਾਬ ਕੋ ਜ਼ਹਿਰ ਖਾਣ ਵਾਸਤੇ ਪੈਸੇ ਨਹੀਂ ਆ, ਪਰ ਪੋਲੀਟੀਸ਼ੀਅਨਾਂ ਕੋਲ ਤਾਂ ਬਹੁਤ ਬਥੇਰੇ ਪੈਸੇ ਨੇ।
ਹਾਂ, ਮੈਂ ਮੰਨਦਾ ਹਾਂ, ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਹੈ ਕਿ ਪੋਲੀਟੀਸ਼ੀਅਨ ਦਾ ਪੈਸਾ ਕੀ ਕਰੇਗਾ? ਪੈਸਾ ਤਾਂ ਹੋਰ ਸੈਕਸ਼ਨਸ ਕੋਲ ਵੀ ਹੋਏਗਾ। ਸਵਾਲ ਤਾਂ ਨੀਅਤ ਦਾ ਹੈ। ਸਵਾਲ ਇਹ ਹੈ ਕਿ ਤੁਸੀਂ ਕੀ ਸੋਚ ਰਹੇ ਹੋ ਕਿ ਪੰਜਾਬ ਦੇ ਵਿੱਚ ਡਰੱਗਸ ਦਾ ਕੀ ਹੱਲ ਕੀਤਾ ਜਾਏ? ਤੁਸੀਂ ਕੀ ਸੋਚਦੇ ਹੋ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਜਿਹੜੀ ਠੀਕ ਰਹੇ? ਤੁਸੀਂ ਕੀ ਸੋਚਦੇ ਹੋ ਕਿ ਪੰਜਾਬ ਦੀ ਜਿਹੜੀ ਇਸ ਵੇਲੇ ਡੁੱਬਦੀ ਹੋਈ ਆਰਥਿਕਤਾ ਹੈ ਉਹਨੂੰ ਸਹਾਰਾ ਕਿੱਦਾਂ ਦਿੱਤਾ ਜਾਵੇ? ਕੀ ਕਿਸੇ ਨੇ ਕਦਮ ਚੱਕਿਆ? ਗੱਲ ਤਾਂ ਸਾਰੇ ਕਰਦੇ ਨੇ, ਕੀਤਾ ਕਿਸੇ ਨੇ ਕੀ ਹੈ ਕਿ ਪਾਕਿਸਤਾਨ ਦੇ ਨਾਲ ਟ੍ਰੇਡ ਖੋਲ੍ਹਿਆ ਜਾਵੇ? ਇਹ ਜਿਹੜਾ ਸੈਂਟਰਲ ਏਸ਼ੀਆ ਨੂੰ ਜਦ ਤੱਕ ਟ੍ਰੇਡ ਨਹੀਂ ਖੁੱਲ੍ਹਦਾ ਜਦ ਤੱਕ ਸਾਡੇ ਸੂਬੇ ਦੀ ਹਾਲਤ ਠੀਕ ਨਹੀਂ ਹੋ ਸਕਦੀ। ਕੀ ਕਦੇ ਕਿਸੇ ਨੇ ਇਹ ਜਿਹੜੇ ਮਸਲੇ ਨੇ, ਜਿਹੜੇ ਬੁਨਿਆਦੀ ਮਸਲੇ ਨੇ, ਜਿਨ੍ਹਾਂ ਦਾ ਘੁਣ ਲੱਗਿਆ ਹੈ, ਉਹਦੇ ਵੱਲ ਤਾਂ ਕਿਸੇ ਦਾ ਧਿਆਨ ਨਹੀਂ।
ਅੱਛਾ, ਕੀ ਆਪਾਂ ਪਾਕਿਸਤਾਨ ਦੇ ਨਾਲ, ਸਾਡੇ ਗੁਆਂਢੀ ਮੁਲਕ ਹੈ, ਸਾਰੀ ਦੁਨੀਆ ਪਤਾ ਕਿ ਉਹ ਕਿਹੋ ਜਿਹੀ ਨੇਚਰ ਆ, ਇੱਕ ਪਾਸੇ ਵਪਾਰ ਵੀ ਖੋਲ ਸਕਦੇ ਕਿ ਇੱਕ ਪਾਸੇ ਸਾਨੂੰ ਵਿਜੀਲੈਂਟ ਵੀ ਹੋਣਾ ਪਏਗਾ?
ਬਈ ਮੈਂ ਜਿੱਥੋਂ ਵਪਾਰ ਦਾ ਸਵਾਲ ਹੈ ਉਹਦੇ ਇਕੱਲਾ ਪਾਕਿਸਤਾਨ ਨਹੀਂ ਆਉਂਦਾ, ਉਹਦੇ ਸੈਂਟਰਲ ਏਸ਼ੀਆ ਦੀ ਗੱਲ ਹੈ, ਉਹ ਪਾਕਿਸਤਾਨ ਤੋਂ ਬਿਯੋਂਡ ਵੀ ਹੈ।
ਜੀ ਜੀ ਜੀ
ਲੇਕਿਨ ਉਪਰਾਲਾ ਤਾਂ ਕਰਨਾ ਚਾਹੀਦਾ, ਉਪਰਾਲਾ ਤਾਂ ਕੀਤਾ ਜਾ ਸਕਦਾ।
ਜੀ ਜੀ।
ਪਰ ਮੈਂ ਜਿਹੜੀ ਗੱਲ ਕਹਿਣਾ ਕਿ ਉਹ ਉਹ ਪੋਲੀਟੀਕਲ ਨੈਰੇਟਿਵ ਹੀ ਨਹੀਂ ਰਿਹਾ।
ਕੌਣ ਘੜੂ
ਨੈਰੇਟਿਵ ਨੈਰੇਟਿਵ ਹੋਣਾ ਚਾਹੀਦਾ ਪੰਜਾਬ ਪੰਜਾਬੀਅਤ,
ਉਹ ਕੌਣ ਘੜੂਗਾ ਨੈਰੇਟਿਵ? ਕੌਣ ਘੜੂ, ਕੌਣ ਸਿਰਜੂਗਾ?
politic politic political leadership, political leadership ਦੀ ਜ਼ਿੰਮੇਵਾਰੀ ਹੈ।
ਘੜਿਆ ਕਿਉਂ ਨਹੀਂ ਗਿਆ ਜਾ ਰਿਹਾ ਹੁਣ ਤੱਕ ਜੀ?
ਮੈਂ ਸਮਝਦਾ ਕਿ ਇਹ ਗੈਰ ਜ਼ਿੰਮੇਵਾਰੀ ਰਹੀ ਹੈ।
ਤੇ ਫਿਰ ਅਸੀਂ ਪੰਜਾਬੀ ਕਿਉਂ ਭੁਗਤੀਏ ਜੀ?
ਬਿਲਕੁਲ ਭੁਗਤ ਰਹੇ ਹਾਂ, ਪੰਜਾਬੀ ਭੁਗਤ ਰਹੇ ਹਾਂ। ਪੰਜਾਬੀਆਂ ਨੂੰ ਇਸ ਗੱਲ ਤੇ ਸੋਚਣਾ ਪਏਗਾ।
ਮਤਲਬ ਸਾਡੇ ਕੋਲ ਤਿੰਨ ਸੌ ਦੇ ਕਰੀਬ ਵੀ ਚੰਗੇ ਪੋਲੀਟੀਸ਼ੀਅਨ ਨਹੀਂ ਹੈਗੇ ਜੇ ਤਿੰਨੇ ਪਾਰਟੀਆਂ ਲੈ ਲਈਏ ਦੀ।
ਐਸੀ ਐਸੀ ਜ਼ਿੰਮੇਵਾਰ ਲੀਡਰਸ਼ਿਪ ਪੰਜਾਬੀ ਦੇਣ ਪੰਜਾਬ ਦੇ ਅੰਦਰ ਜਿਹੜੀ ਸੱਚੀ ਮੁੱਚੀ ਫਿਕਰਮੰਦ ਹੋਵੇ। ਪੰਜਾਬੀਆਂ ਨੂੰ ਐਜ਼ ਏ ਹੋਲ ਇਸ ਗੱਲ ਤੇ ਵਿਚਾਰ ਕਰਨਾ ਪਏਗਾ।
ਆਉਣੇ ਤੇ ਸਾਡੇ ਆਪਣੇ ਸਾਰਿਆਂ ਚੋਂ ਹੀ ਆ ਜੀ।
ਹਾਂ ਬਿਲਕੁਲ, ਬਾਹਰੋਂ ਤਾਂ ਕਿਸੇ ਨੇ ਆਉਣਾ ਨਹੀਂ।
ਤੇ ਪੰਜਾਬੀ ਨੇ
ਤੇ ਪੋਲੀਟੀਸ਼ੀਅਨ ਦੀ ਜਿਹੜੀ ਕੁਆਲਿਟੀ ਹੈ ਉਹ ਕੇਵਲ ਤੇ ਕੇਵਲ ਲੋਕ ਇੰਪਰੂਵ ਕਰ ਸਕਦੇ ਹੈ। ਹਰ ਹਲਕੇ 'ਚ ਬੈਠਾ ਜਿਹੜਾ ਪੰਜ ਦਸ ਹਜ਼ਾਰ ਬੁੱਧੀਜੀਵੀ ਹੈ, ਜੇ ਇਹ ਵੋਟ ਪਾਉਣ ਲੱਗ ਜਾਏ, ਇਹ ਵੋਟ ਪਾ ਦੇ, ਤਾਂ ਪੋਲਿਟਿਕਸ ਦਾ ਜਿਹੜਾ ਸਰੂਪ ਬਦਲ ਸਕਦਾ।
ਪਰ ਜਿਹੜੀ ਪੋਲਿਟਿਕਸ ਚੱਲ ਰਹੀ ਹੈ ਦੇਸ਼ ਅੰਦਰ, ਪੰਜਾਬ ਅੰਦਰ, ਉਹ ਪੀੜ੍ਹੀ ਦਰ ਪੀੜ੍ਹੀ ਚੱਲਣੀ ਸ਼ੁਰੂ ਹੋ ਗਈ ਜੀ।
ਇਹਨੂੰ ਵੀ ਜੇ ਕੋਈ ਰੋਕ ਸਕਦਾ ਹੈ, ਦੇਖੋ ਜਿਹੜੇ ਪੀੜ੍ਹੀ ਦਰ ਪੀੜ੍ਹੀ ਚਲਾਉਂਦੇ ਹੈ ਉਹਨਾਂ ਦੇ ਆਪਣੇ ਇੰਟਰਸਟ ਹੈ, ਉਹ ਚਲਾਉਣਗੇ, ਉਹ ਪਰਸਨਲ ਇੰਟਰਸਟ ਤੋਂ ਮੁਕਤ ਨਹੀਂ ਹੋ ਸਕਦੇ। ਲੇਕਿਨ ਉਹਦਾ ਜਵਾਬ ਵੀ ਤਾਂ ਉਹੀ ਲੋਕ ਦੇਣਗੇ ਜਿਨ੍ਹਾਂ ਨੇ ਵੋਟ ਦਾ ਇਸਤੇਮਾਲ ਕਰਨਾ। ਜੇ ਲੋਕ ਨਾ ਐਕਸੈਪਟ ਕਰਨ, ਲੋਕ ਉਸ ਚੀਜ਼ ਨੂੰ ਰਿਜੈਕਟ ਕਰ ਦੇਣ, ਤਾਂ ਉਹ ਕੀ ਕਰਨਗੇ?
ਪਰ ਪੰਜਾਬ ਦੇ ਲੋਕਾਂ ਨੇ ਤਜਰਬੇ ਤੇ ਮਲਾਹ ਦੇ ਬਥੇਰੇ ਲੱਭੇ ਨੇ, ਉਹ ਬਦਕਿਸਮਤੀ ਹੈ ਸਾਨੂੰ ਚੰਗੇ ਨਹੀਂ ਮਿਲੇ। ਟੈਸਟ ਤੇ ਕੀਤਾ ਪੰਜਾਬੀਆਂ ਨੇ ਜੀ।
ਅਜੇ ਤੱਕ ਕੋਈ ਉਹ ਕਹਿੰਦੇ ਨੇ ਕਾਮਲ ਮੁਰਸ਼ਿਦ ਨਹੀਂ ਅਜੇ ਮਿਲਿਆ ਹੋ ਸਕਦਾ।
ਹੂੰ
ਇੱਕ ਆਮ ਰਿਵਾਜ ਬਣ ਗਿਆ ਕਿ ਸਿਰਫ ਪੋਲੀਟੀਸ਼ੀਅਨ ਨੂੰ ਗਾਲਾਂ ਕੱਢੋ ਤੇ ਆਪਣੇ ਡਰਾਇੰਗ ਰੂਮ 'ਚ ਬੈਠੋ, ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ।
ਬਿਲਕੁਲ ਜੀ।
ਜੇ ਤੁਸੀਂ ਦੁਨੀਆ ਦੇ ਵਿੱਚ ਟਰਾਈਡ ਐਂਡ ਟੈਸਟਡ ਮਾਡਲ ਹੈ ਡੈਮੋਕ੍ਰੇਸੀ ਜਿਹੜਾ ਅਸੀਂ ਅਡਾਪਟ ਕੀਤਾ ਹੈ, ਤੇ ਜੇ ਡੈਮੋਕ੍ਰੇਸੀ ਹੈ ਤਾਂ ਪੋਲੀਟੀਸ਼ੀਅਨ ਵੀ ਹੋਏਗਾ। ਇਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਡੈਮੋਕ੍ਰੇਸੀ ਤਾਂ ਤੁਹਾਡੇ ਕੋਲ ਹੋਵੇ ਤੇ ਪੋਲੀਟੀਸ਼ੀਅਨ ਨਾ ਹੋਵੇ। ਪੋਲੀਟੀਸ਼ੀਅਨ ਤੋਂ ਬਿਨਾਂ ਡੈਮੋਕ੍ਰੇਸੀ ਨਹੀਂ ਹੈ। ਸਵਾਲ ਇਸ ਗੱਲ ਦਾ ਕਿ ਪੋਲੀਟੀਸ਼ੀਅਨ ਦੀ ਕੁਆਲਿਟੀ ਨੂੰ ਕਿੱਦਾਂ ਇੰਪਰੂਵ ਕੀਤਾ ਜਾਏ, ਤੇ ਪੋਲੀਟੀਸ਼ੀਅਨ ਦੀ ਜਿਹੜੀ ਕੁਆਲਿਟੀ ਹੈ ਉਹ ਕੇਵਲ ਤੇ ਕੇਵਲ ਲੋਕ ਇੰਪਰੂਵ ਕਰ ਸਕਦੇ ਹੈ। ਹਰ ਹਲਕੇ 'ਚ ਬੈਠਾ ਜਿਹੜਾ ਪੰਜ ਦਸ ਹਜ਼ਾਰ ਬੁੱਧੀਜੀਵੀ ਹੈ, ਜੇ ਇਹ ਵੋਟ ਪਾਉਣ ਲੱਗ ਜਾਏ, ਇਹ ਵੋਟ ਪਾ ਦੇ, ਤਾਂ ਪੋਲਿਟਿਕਸ ਦਾ ਜਿਹੜਾ ਸਰੂਪ ਬਦਲ ਸਕਦਾ।
ਪਰ ਜਿਹੜੀ ਪੋਲਿਟਿਕਸ ਚੱਲ ਰਹੀ ਹੈ ਦੇਸ਼ ਅੰਦਰ, ਪੰਜਾਬ ਅੰਦਰ, ਉਹ ਪੀੜ੍ਹੀ ਦਰ ਪੀੜ੍ਹੀ ਚੱਲਣੀ ਸ਼ੁਰੂ ਹੋ ਗਈ ਜੀ।
ਇਹਨੂੰ ਵੀ ਜੇ ਕੋਈ ਰੋਕ ਸਕਦਾ ਹੈ, ਦੇਖੋ ਜਿਹੜੇ ਪੀੜ੍ਹੀ ਦਰ ਪੀੜ੍ਹੀ ਚਲਾਉਂਦੇ ਹੈ ਉਹਨਾਂ ਦੇ ਆਪਣੇ ਇੰਟਰਸਟ ਹੈ, ਉਹ ਚਲਾਉਣਗੇ, ਉਹ ਪਰਸਨਲ ਇੰਟਰਸਟ ਤੋਂ ਮੁਕਤ ਨਹੀਂ ਹੋ ਸਕਦੇ। ਲੇਕਿਨ ਉਹਦਾ ਜਵਾਬ ਵੀ ਤਾਂ ਉਹੀ ਲੋਕ ਦੇਣਗੇ ਜਿਨ੍ਹਾਂ ਨੇ ਵੋਟ ਦਾ ਇਸਤੇਮਾਲ ਕਰਨਾ। ਜੇ ਲੋਕ ਨਾ ਐਕਸੈਪਟ ਕਰਨ, ਲੋਕ ਉਸ ਚੀਜ਼ ਨੂੰ ਰਿਜੈਕਟ ਕਰ ਦੇਣ, ਤਾਂ ਉਹ ਕੀ ਕਰਨਗੇ?
ਪਰ ਪੰਜਾਬ ਦੇ ਲੋਕਾਂ ਨੇ ਤਜਰਬੇ ਤੇ ਮਲਾਹ ਦੇ ਬਥੇਰੇ ਲੱਭੇ ਨੇ, ਉਹ ਬਦਕਿਸਮਤੀ ਹੈ ਸਾਨੂੰ ਚੰਗੇ ਨਹੀਂ ਮਿਲੇ। ਟੈਸਟ ਤੇ ਕੀਤਾ ਪੰਜਾਬੀਆਂ ਨੇ ਜੀ।
ਅਜੇ ਤੱਕ ਕੋਈ ਉਹ ਕਹਿੰਦੇ ਨੇ ਕਾਮਲ ਮੁਰਸ਼ਿਦ ਨਹੀਂ ਅਜੇ ਮਿਲਿਆ।